16% DA ਨੂੰ ਲੈ ਕੇ ਇੱਕ ਬੇਹੱਦ ਖਾਸ ਅਤੇ ਵੱਡੀ ਅਪਡੇਟ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਦੇ ਵਿੱਚ 16% DA ਦੀਆਂ ਕਿੰਨੀਆਂ ਕਿਸ਼ਤਾਂ ਕਦੋਂ ਅਤੇ ਕਿਵੇਂ ਰਿਲੀਜ਼ ਹੋ ਸਕਦੀਆਂ ਨੇ। ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਮੁਲਾਜ਼ਮਾਂ ਦੇ ਮਹਿੰਗਾਈ ਭੱਤੇ ਦੇ ਵਿੱਚ ਵਾਧੇ ਨੂੰ ਲੈ ਕੇ ਮੁਲਾਜ਼ਮਾਂ ਦੇ ਵੱਲੋਂ ਰੈਲੀ ਰੋਸ ਪ੍ਰਦਰਸ਼ਨ, ਵਿਰੋਧ ਕੀਤਾ ਜਾ ਰਿਹਾ ਪੰਜਾਬ ਸਰਕਾਰ ਦਾ, ਕਿ ਪੰਜਾਬ ਸਰਕਾਰ ਦੇ ਵੱਲੋਂ ਮੁਲਾਜ਼ਮਾਂ ਨੂੰ ਨਾ ਹੀ ਨਵੇਂ ਸਾਲ ਦੇ ਉੱਤੇ ਕੋਈ ਤੋਹਫਾ ਦਿੱਤਾ ਗਿਆ, DA ਦੇ ਵਿੱਚ ਵਾਧਾ ਦਿੱਤਾ ਗਿਆ ਤੇ ਨਾ ਹੀ ਦੀਵਾਲੀ ਤੋਂ ਬਾਅਦ ਮੁਲਾਜ਼ਮਾਂ ਨੂੰ DA ਦੇ ਵਿੱਚ 1% ਵੀ ਵਾਧਾ ਦਿੱਤਾ ਗਿਆ। ਸੋ ਇਸੇ ਰੈਲੀ ਰੋਸ ਦੇ ਦੌਰਾਨ ਹੁਣ ਸੂਤਰਾਂ ਦੇ ਵੱਲੋਂ ਇੱਕ ਬੇਹੱਦ ਖਾਸ ਅਤੇ ਵੱਡੀ ਅਪਡੇਟ ਸਾਹਮਣੇ ਨਿਕਲ ਕੇ ਆ ਰਹੀ ਹੈ, ਜੋ ਕਿ ਦੱਸੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ 2026 ਦੇ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਮੁਲਾਜ਼ਮਾਂ ਨੂੰ 16% DA ਦੀਆਂ ਜਿਹੜੀਆਂ ਪੈਂਡਿੰਗ ਕਿਸ਼ਤਾਂ ਪਈਆਂ ਨੇ, ਚਾਰ ਜਾਂ ਫਿਰ ਪੰਜ, ਉਹਨਾਂ ਦੇ ਵਿੱਚੋਂ ਕੁਝ ਕਿਸ਼ਤਾਂ ਰਿਲੀਜ਼ ਕਰ ਸਕਦੀ ਹੈ, ਕਿਉਂਕਿ ਜਨਵਰੀ 2026 ਦੇ ਵਿੱਚ ਹੀ ਕੇਂਦਰ ਦੇ ਵੱਲੋਂ ਵੀ DA ਦੇ ਵਿੱਚ ਵਾਧੇ ਦਾ ਐਲਾਨ ਕੀਤਾ ਜਾ ਸਕਦਾ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਸਾਲ 2025 ਦੇ ਵਿੱਚ ਇੱਕ ਵਾਰ ਵੀ ਵਾਧਾ ਨਹੀਂ ਕੀਤਾ ਗਿਆ। ਸੋ ਹੋ ਸਕਦਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਨਵਰੀ 2026 ਦੇ ਵਿੱਚ 16% DA ਦੀ ਘੱਟੋ ਘੱਟ ਇੱਕ ਕਿਸ਼ਤ, ਯਾਨੀ ਕਿ 4 ਜਾਂ ਫਿਰ 3% DA ਦੀ ਇੱਕ ਕਿਸ਼ਤ ਰਿਲੀਜ਼ ਕੀਤੀ ਜਾਵੇ, ਕਿਉਂਕਿ 2026 ਦੇ ਵਿੱਚ 2027 ਦੀਆਂ ਚੋਣਾਂ ਦੀ ਤਿਆਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੀਤੀ ਜਾਣੀ ਹੈ ਤੇ ਸਰਕਾਰ ਨਹੀਂ ਚਾਹੁੰਦੀ ਕਿ ਪੰਜਾਬ ਦੇ ਮੁਲਾਜ਼ਮਾਂ ਦਾ ਉਹਨਾਂ ਨੂੰ ਸਾਥ ਨਾ ਮਿਲੇ। ਸੋ ਹੁਣ ਸੂਤਰਾਂ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਸਾਹਮਣੇ ਨਿਕਲ ਕੇ ਆ ਰਹੀ ਸੀ ਕਿ ਪੰਜਾਬ ਸਰਕਾਰ ਦੇ ਵੱਲੋਂ ਮੁਲਾਜ਼ਮਾਂ ਨੂੰ ਇਸ ਵਾਰ 2026 ਜਨਵਰੀ ਦੇ ਵਿੱਚ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਮੁਲਾਜ਼ਮਾਂ ਨੂੰ DA ਦੇ ਵਿੱਚ 4% ਜਾਂ ਫਿਰ 3% ਦਾ ਵਾਧਾ ਮਿਲ ਸਕਦਾ ਹੈ ਤੇ ਮੁਲਾਜ਼ਮਾਂ ਨੂੰ 16% DA ਦੀਆਂ ਕੁਝ ਕਿਸ਼ਤਾਂ ਜਿਹੜੀਆਂ ਨੇ ਰਿਲੀਜ਼ ਹੋ ਸਕਦੀਆਂ ਨੇ। ਪੰਜਾਬ ਦੇ ਮੁਲਾਜ਼ਮਾਂ ਦੀ ਮੁੱਖ ਮੰਗ ਇਹੀ ਹੈ ਕਿ ਜਿਹੜਾ 16% DA ਮੁਲਾਜ਼ਮਾਂ ਨੂੰ ਪੈਂਡਿੰਗ ਪਿਆ, ਨਹੀਂ ਦਿੱਤਾ ਗਿਆ ਤੇ ਮੁਲਾਜ਼ਮਾਂ ਨੂੰ ਹਰ ਮਹੀਨੇ, ਹਰ ਸਾਲ ਹਜ਼ਾਰਾਂ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ, ਤਾਂ ਸਰਕਾਰ ਦੇ ਵੱਲੋਂ ਇਸ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਵਿਆਜ ਸਮੇਤ ਤੇ ਮੁਲਾਜ਼ਮਾਂ ਨੂੰ DA ਜਿਹੜਾ ਆ 16% ਮਹਿੰਗਾਈ ਭੱਤਾ ਹੁਣ ਤੱਕ ਪੈਂਡਿੰਗ ਪਿਆ, ਉਸ ਨੂੰ ਜਲਦ ਤੋਂ ਜਲਦ ਜਾਰੀ ਕੀਤਾ ਜਾਵੇ, ਨਹੀਂ ਤਾਂ 2027 ਦੀਆਂ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਇੱਕ ਵੱਡਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ।